ਸਰ, ਜੋ ਅੱਜ ਬਲੱਡ ਦਾਨ ਕੈਂਪ ਲਗਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜੈ ਭੀਮ, ਜੈ ਭਾਰਤ ਜੀ। ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ 69ਵੇਂ ਪ੍ਰੀ ਨਿਰਵਾਣ ਦਿਵਸ ਦੇ ਉੱਤੇ ਅੰਬੇਡਕਰ ਪ੍ਰੈਸ ਕਲੱਬ ਫਿਲੌਰ ਵੱਲੋਂ ਜਿਹੜਾ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਇੱਕ ਖੂਨਦਾਨ ਕੈਂਪ ਜਿਹੜਾ ਲਗਾਇਆ ਗਿਆ ਹੈਗਾ, ਬੁੱਧਿਸਟ ਜਿਹੜਾ ਇੱਥੇ ਸਟੈਚੂ ਲੱਗਾ ਹੈਗਾ ਉੱਥੇ, ਜਿਹਦੇ ਵਿੱਚ ਇਲਾਕਾ ਨਿਵਾਸੀਆਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਇਆ ਹੈਗਾ। ਜਿਹੜੀ ਪ੍ਰੈਸ ਕਲੱਬ ਅੰਬੇਡਕਰ ਹੈਗੀ ਆ, ਅੰਬੇਡਕਰ ਪ੍ਰੈਸ ਕਲੱਬ ਹੈਗੀ ਫਿਲੌਰ ਦੀ, ਉਹਨੇ ਵੀ ਬਹੁਤ ਵਧੀਆ ਉਪਰਾਲਾ ਕੀਤਾ। ਉਹਨਾਂ ਦੇ ਜਿਹੜੇ ਸਹਿਯੋਗੀ ਹੈਗੇ ਆ ਤੇ ਜਿਹੜੇ ਸਮੂਹ ਫਿਲੌਰ ਦੇ ਪੱਤਰਕਾਰ ਭਾਈਚਾਰਾ ਹੈਗਾ, ਉਹਨਾਂ ਨੇ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਹਿੱਸਾ ਪਾਇਆ ਹੈਗਾ। ਇਹ ਜਿਹੜਾ ਉਪਰਾਲਾ, ਇਹ ਇੱਕ ਬਹੁਤ ਵਧੀਆ ਉਪਰਾਲਾ ਹੈਗਾ। ਇਸ ਉਪਰਾਲੇ ਵਿੱਚ ਹਰ ਇੱਕ ਇਨਸਾਨ ਨੂੰ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈਗਾ, ਕਿਉਂਕਿ ਜਿਹੜਾ ਬਲੱਡ ਹੈਗਾ, ਇਹ ਇੱਕ ਐਸੀ ਮਨੁੱਖੀ ਜਿਹੜੀ ਆ ਮਸ਼ੀਨ ਹੈਗੀ, ਉਹੀ ਤਿਆਰ ਕਰ ਸਕਦੀ ਹੈਗੀ ਆ। ਇਹ ਕੋਈ ਟੈਕਨੀਕਲ ਚੀਜ਼ ਨਾਲ ਤਿਆਰ ਨਹੀਂ ਹੋ ਸਕਦਾ। ਤਾਂ ਇਹ ਜਿਹੜਾ ਬਲੱਡ ਹੈਗਾ, ਇਹ ਜਿਹੜੇ ਅਨੀਮੀਆ ਦੇ ਜਿਹੜੇ ਪੀੜਤ ਲੋਕ ਹੈਗੇ ਆ, ਬੱਚੇ ਹੈਗੇ ਆ, ਬਜ਼ੁਰਗ ਹੈਗੇ ਆ ਤੇ ਜਿਹੜੇ ਥੈਲਸੀਮੀਆ ਦੇ ਪੀੜਤ ਬੱਚੇ ਹੈਗੇ ਆ, ਉਹਨਾਂ ਲਈ ਬਹੁਤ ਜ਼ਰੂਰੀ ਹੈਗਾ। ਵਿੱਚ ਬਹੁਤ ਐਕਸੀਡੈਂਟ ਕੇਸ ਬਹੁਤ ਹੁੰਦੇ ਆ ਹੈਗੇ ਆ, ਉਹਨਾਂ ਦਾ ਜਿਹੜਾ ਖੂਨ ਆ ਜਿਹੜਾ ਬਹੁਤ ਜ਼ਿਆਦਾ ਜ਼ਾਇਆ ਜਾਂਦਾ ਹੈਗਾ, ਉਹਨਾਂ ਨੂੰ ਖੂਨ ਦੀ ਬਹੁਤ ਲੋੜ ਪੈਂਦੀ ਆ। ਤੇ ਇਹ ਜਿਹੜੇ ਬਲੱਡ ਕੈਂਪ ਹੈਗੇ ਆ, ਇਦਾਂ ਦੇ ਲਗਵਾਉਂਦੇ ਹੈਗੇ ਆ, ਜਿੱਦਾਂ ਤੁਸੀਂ ਲਗਵਾਇਆ ਹੈਗਾ ਅੰਬੇਡਕਰ ਪ੍ਰੈਸ ਕਲੱਬ ਫਿਲੌਰ ਵੱਲੋਂ, ਇਹ ਇੱਕ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈਗਾ। ਇਹ ਉਹਨਾਂ ਰੋਗੀਆਂ ਨੂੰ, ਉਹਨਾਂ ਜਿਹੜੇ ਪੀੜਤਾਂ ਨੂੰ ਜਿਹੜਾ ਇਹ ਕੰਮ ਆਉਂਦਾ ਹੈਗਾ। ਇਹ ਜਿਹੜਾ ਸ਼ਲਾਘਾਯੋਗ ਕਦਮ ਆ, ਇਹ ਹਰ ਇੱਕ ਇਨਸਾਨ ਨੂੰ ਇਹਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈਗਾ। ਖੂਨਦਾਨ ਹਰ ਇੱਕ ਇਨਸਾਨ ਨੂੰ ਕਰਨਾ ਚਾਹੀਦਾ। ਖੂਨਦਾਨ ਕਰਨਾ ਕੋਈ ਵੀ ਸਿਹਤ ਤੇ ਸਾਈਡ ਇਫੈਕਟ ਨਹੀਂ ਪੈਂਦਾ ਹੈਗਾ। ਕਈਆਂ ਦਾ ਇਹ ਦਿਮਾਗ ਵਿੱਚ ਭਰਮ ਬੈਠਾ ਹੈਗਾ ਵੀ ਜੇ ਮੈਂ ਖੂਨਦਾਨ ਕਰ ਦਿੱਤਾ ਤਾਂ ਸ਼ਾਇਦ ਸਾਡੀ ਸਿਹਤ ਵਿੱਚ ਕੋਈ ਫਰਕ ਪਵੇ, ਲੇਕਿਨ ਐਦਾਂ ਦੀ ਕੋਈ ਵੀ ਚੀਜ਼ ਨਹੀਂ ਹੈਗੀ। ਜੇ ਤੁਸੀਂ ਖੂਨਦਾਨ ਕਰੋਗੇ ਤਾਂ ਤੁਹਾਡੇ ਹੋਰ ਸਿਹਤ ਵਿੱਚ ਸੁਧਾਰ ਆਉਣਾ ਹੈਗਾ, ਠੀਕ ਆ ਨਾ? ਐਦਾਂ ਦਾ ਕੋਈ ਵੀ ਦਿਮਾਗ ਵਿੱਚ ਨਾ ਰੱਖੋ ਵੀ ਸਹੀ ਜਾਈ ਖੂਨਦਾਨ ਕੀਤਾ ਤਾਂ ਸਾਡੀ ਸਿਹਤ ਤੇ ਫਰਕ ਪਊਗਾ। ਅੱਜ ਦਾ ਜਿਹੜਾ ਉਪਰਾਲਾ ਹੈਗਾ ਅੰਬੇਡਕਰ ਪ੍ਰੈਸ ਕਲੱਬ ਫਿਲੌਰ ਵੱਲੋਂ, ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈਗਾ। ਤੇ 69ਵੇਂ ਅੱਜ ਜਿਹੜਾ ਪ੍ਰੀ ਨਿਰਵਾਣ ਦਿਵਸ ਹੈਗਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ, ਅੱਜ ਫਿਲੌਰ ਵਿੱਚ ਜਗ੍ਹਾ ਜਗ੍ਹਾ ਉਹਨਾਂ ਨੂੰ, ਬਹੁਤ ਜਗ੍ਹਾ ਉਹਨਾਂ ਨੂੰ ਯਾਦ ਕੀਤਾ ਗਿਆ ਹੈਗਾ, ਕਿਤੇ ਸ਼ਰਧਾ ਦੇ ਫੁੱਲ ਭੇਟ ਕੀਤੇ ਹੈਗੇ ਆ। ਤੇ ਅੱਜ ਜਿਹੜਾ ਇਹ ਉਪਰਾਲਾ ਕੀਤਾ, ਬਹੁਤ ਹੀ ਸ਼ਲਾਘਾਯੋਗ ਕਦਮ ਹੈਗਾ। ਜੈ ਭੀਮ, ਜੈ ਭਾਰਤ।